ਅੱਜ ਦੀ ਘਟਨਾ ਜੋ ਮੈਂ ਤੁਹਾਡੇ ਲਈ ਲੈ ਕੇ ਆਇਆ, ਉਸ ਨੂੰ ਸੁਣ ਕੇ ਤੁਸੀਂ ਆਪਣਾ ਕਮੈਂਟ ਜ਼ਰੂਰ ਕਰਨਾ ਕਿ ਆਖਰ ਇਸ ਘਟਨਾ ਪਿੱਛੇ, ਇਹ ਸਾਰੇ ਕ੍ਰਾਈਮ ਦੇ ਪਿੱਛੇ ਕਸੂਰਵਾਰ ਕੌਣ ਹੈ, ਕਿਸ ਕਾਰਨ ਇਹ ਘਟਨਾ ਘਟੀ, ਕਿਉਂ ਘਟੀ। ਕਿਉਂਕਿ ਇਹ ਘਟਨਾ Punjab ਦੇ Bathinda ਦਾ ਇੱਕ ਇਲਾਕਾ ਮਹਿਣਾ, ਮਹਿਣਾ ਚੌਂਕ ਦੇ ਉੱਤੇ ਇੱਕ ਬੰਦੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਸਾਰੇ ਬਾਜ਼ਾਰ ਦੇ ਵਿੱਚ, ਸਾਰੇ ਸ਼ਹਿਰ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਕਿ ਆਖਰ ਕਿਸ ਨੇ ਸ਼ਰੇ ਬਾਜ਼ਾਰ ਇੱਕ ਬੰਦੇ ਦੇ ਮੱਥੇ ਦੇ ਵਿੱਚ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ। ਅਲੱਗ-ਅਲੱਗ ਤਰ੍ਹਾਂ ਦੀਆਂ ਲੋਕ ਗੱਲਾਂ ਕਰਦੇ ਨੇ, ਪਰ ਜਦੋਂ ਇਹ ਸਾਰੇ ਘਟਨਾਕ੍ਰਮ ਦੇ ਪਿੱਛੇ ਦੀ ਕਹਾਣੀ ਲੋਕਾਂ ਨੂੰ ਪਤਾ ਲੱਗਦੀ ਹੈ ਤਾਂ ਲੋਕ ਹੈਰਾਨ ਹੋ ਜਾਂਦੇ ਨੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Bathinda, Bathinda ਦਾ ਇਲਾਕਾ ਹੈ ਮਹਿਣਾ ਚੌਂਕ। ਮਹਿਣਾ ਚੌਂਕ ਦੇ ਨੇੜੇ ਨੀਤਾ ਸਟਰੀਟ, ਜਿਸ ਦੇ ਵਿੱਚ ਇੱਕ ਬੰਦਾ ਜਿਸ ਦਾ ਨਾਂ ਨਿਰਮਲ ਸਿੰਘ ਬੱਬੂ ਸੀ, ਉਹ ਆਪਣੀ ਪਤਨੀ ਚਾਲੀ ਸਾਲਾ ਉਸ ਨਾਲ ਇੱਥੇ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਸੀ। ਜੋ ਨਿਰਮਲ ਸਿੰਘ ਬੱਬੂ ਸੀ ਉਸ ਦੀ ਉਮਰ ਲਗਭਗ ਤੀਹ ਸਾਲ ਸੀ। ਉਹ ਇੱਕ ਦੁਕਾਨ ਉੱਤੇ ਕੰਮ ਕਰਦਾ ਸੀ, ਕਿਉਂਕਿ ਇਹ ਬਿਜਲੀ ਦਾ ਕੰਮ ਜਾਣਦਾ ਸੀ, ਇੱਕ ਮਕੈਨਿਕ ਸੀ, ਤਾਂ ਇੱਕ ਦੁਕਾਨ ਉੱਤੇ ਇਹ ਕੰਮ ਕਰਦਾ ਹੁੰਦਾ ਹੈ। ਗੱਲ ਹੈ ਅਠਾਰਾਂ ਨਵੰਬਰ ਦੋ ਹਜ਼ਾਰ ਚੌਵੀ ਦੀ ਸ਼ਾਮ ਨੂੰ, ਜਦੋਂ ਨਿਰਮਲ ਸਿੰਘ ਬੱਬੂ ਇੱਕ ਬੰਦੇ ਦੇ ਪਿੱਛੇ ਐਕਟਿਵਾ ਤੇ ਬੈਠਾ ਆਪਣੇ ਘਰ ਵੱਲ ਆਉਂਦਾ ਸੀ ਤਾਂ ਦੋ ਮੋਟਰਸਾਈਕਲ ਸਵਾਰ ਇਸ ਉੱਪਰ ਗੋਲੀਆਂ ਚਲਾ ਦਿੰਦੇ ਨੇ। ਜੋ ਮੋਟਰਸਾਈਕਲ ਦੇ ਪਿੱਛੇ ਬੈਠਾ ਹੁੰਦਾ ਉਹ ਬੰਦਾ ਇਸ ਉੱਪਰ ਗੋਲੀਆਂ ਚਲਾ ਦਿੰਦਾ ਹੈ ਤੇ ਗੋਲੀਆਂ ਨਿਰਮਲ ਦੇ ਮੱਥੇ ਦੇ ਵਿੱਚ ਵੱਜਦੀਆਂ ਤੇ ਮੌਕੇ ਤੇ ਹੀ ਨਿਰਮਲ ਦੀ ਮੌਤ ਹੋ ਜਾਂਦੀ ਹੈ। ਚਾਰੇ ਪਾਸੇ ਹਾਹਾਕਾਰ ਮਚ ਜਾਂਦੀ ਹੈ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਕਿ ਆਖਰ ਕਿਸ ਨੇ ਸਰੇ ਬਾਜ਼ਾਰ ਇੱਕ ਬੰਦੇ ਉੱਤੇ ਗੋਲੀਆਂ ਚਲਾ ਕੇ ਉਸ ਦਾ ਕਤਲ ਕਰ ਦਿੱਤਾ, ਕਿਉਂ ਕਰ ਦਿੱਤਾ, ਜੋ ਇਹ ਹਮਲਾਵਰ ਸੀ ਇਹ ਕੌਣ ਸੀ, ਜਾਣੀ ਬਹੁਤ ਸਾਰੇ ਸਵਾਲ ਲੋਕਾਂ ਦੇ ਸਾਹਮਣੇ ਸੀ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਪੁਲਿਸ ਮੌਕੇ ਤੇ ਆਉਂਦੀ ਹੈ। ਸਿਟੀ ਐਸਪੀ ਨਰਿੰਦਰ ਸਿੰਘ ਨੇ ਦੱਸਿਆ ਕਿ ਥਾਣਾ ਕੋਤਵਾਲੀ ਅਤੇ ਸੀਆਈ ਸਟਾਫ ਦੀਆਂ ਟੀਮਾਂ ਬਣਾਈਆਂ ਜਾਂਦੀਆਂ। ਹੁਣ ਪੁਲਿਸ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਕਿਸ ਨੇ ਤੇ ਕਿਉਂ ਨਰਿੰਦਰ ਦਾ ਕਤਲ ਕੀਤਾ ਹੈ। ਪੁਲਿਸ ਹੁਣ ਛਾਣਬੀਨ ਕਰਦੀ ਆ, ਪੁੱਛਗਿੱਛ ਕਰਦੀ ਆ, ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ, ਤਾਂ ਆਖਰ ਜੋ ਇਹ ਹਮਲਾਵਰ ਹੁੰਦੇ ਆ ਇਹਨਾਂ ਵਿੱਚੋਂ ਇੱਕ ਬੰਦਾ ਪੁਲਿਸ ਦੇ ਹੱਥ ਆ ਜਾਂਦਾ ਹੈ ਤੇ ਫਿਰ ਪੁਲਿਸ ਹੁਣ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਜੋ ਕਹਾਣੀ ਇਹ ਬੰਦਾ ਦੱਸਦਾ ਉਸ ਨੂੰ ਸੁਣ ਕੇ ਸਭ ਹੈਰਾਨ ਹੋ ਜਾਂਦੇ ਨੇ। ਇਹ ਜੋ ਬੰਦਾ ਸੀ ਇਸ ਬੰਦੇ ਦਾ ਨਾਂ ਅੰਗਰੇਜ਼ ਸਿੰਘ ਸੀ ਤੇ ਜੋ ਦੂਸਰਾ ਇਸ ਨਾਲ ਬੰਦਾ ਸੀ ਉਸ ਦਾ ਨਾਂ ਸੀ ਸਰਤਾਜ ਸਿੰਘ। ਅੰਗਰੇਜ਼ ਸਿੰਘ ਦੱਸਦਾ ਹੈ ਕਿ ਮੈਂ ਨਿਰਮਲ ਸਿੰਘ ਉਰਫ ਬੱਬੂ ਦੀ ਘਰਵਾਲੀ ਦਾ ਭਰਾ ਗਾ, ਜੋ ਉਸ ਨਾਲ ਔਰਤ ਰਹਿੰਦੀ ਸੀ ਉਸ ਦਾ ਭਰਾ ਗਾ ਤੇ ਇਸ ਦਾ ਨਾਂ ਸੀ ਅੰਗਰੇਜ਼ ਸਿੰਘ। ਤੇ ਜੋ ਦੂਸਰਾ ਬੰਦਾ ਇਸ ਦੇ ਨਾਲ ਹੁੰਦਾ ਉਹ ਹੁੰਦਾ ਉੱਨੀ ਸਾਲਾ ਸਰਤਾਜ, ਜੋ ਕਿ ਇਸ ਔਰਤ ਦਾ ਮੁੰਡਾ ਸੀ। ਹੁਣ ਅੰਗਰੇਜ਼ ਸਿੰਘ ਦੱਸਦਾ ਕਿ ਜੋ ਇਹ ਨਿਰਮਲ ਸਿੰਘ ਬੱਬੂ ਸੀ, ਇਹ ਮੱਧ ਪ੍ਰਦੇਸ਼ ਦੇ ਗਵਾਲੀਅਰ ਦਾ ਰਹਿਣ ਵਾਲਾ ਸੀ, ਜੋ ਕਿ ਕਤਰ ਦੇਸ਼ ਦੇ ਵਿੱਚ ਰਹਿੰਦਾ ਸੀ। ਇਸ ਦੀ ਗੱਲਬਾਤ ਮੱਧ ਪ੍ਰਦੇਸ਼ ਦੇ ਗਵਾਲੀਅਰ ਦੀ ਹੀ ਰਹਿਣ ਵਾਲੀ ਇਸ ਔਰਤ ਦੇ ਨਾਲ ਹੋਣ ਲੱਗਦੀ ਹੈ। ਇਸ ਔਰਤ ਦੀ ਉਮਰ ਲਗਭਗ ਚਾਲੀ ਸਾਲ ਹੁੰਦੀ ਹੈ ਤੇ ਬੱਬੂ ਦੀ ਉਮਰ ਲਗਭਗ ਤੀਹ ਸਾਲ ਹੁੰਦੀ ਹੈ। ਗੱਲਬਾਤ ਹੁੰਦੀ ਹੈ, ਨਜ਼ਦੀਕੀਆਂ ਵੱਧਦੀਆਂ, ਦੋਸਤੀ ਪੈਂਦੀ ਹੈ ਤੇ ਹੌਲੀ-ਹੌਲੀ ਇਹਨਾਂ ਦਾ ਪਿਆਰ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਜੋ ਨਿਰਮਲ ਸਿੰਘ ਹੁੰਦਾ ਉਹ ਕਤਰ ਤੋਂ ਮੱਧ ਪ੍ਰਦੇਸ਼ ਆ ਜਾਂਦਾ ਹੈ ਤੇ ਇੱਕ ਦਿਨ ਉਹ ਇਸ ਔਰਤ ਨੂੰ ਉੱਥੋਂ ਭਜਾ ਕੇ ਲੈ ਆਉਂਦਾ ਤਕਰੀਬਨ ਛੇ ਮਹੀਨੇ ਪਹਿਲਾਂ। ਇਹ ਭੱਜਦੇ ਭਜਾਉਂਦੇ Bathinda ਦੇ ਵਿੱਚ ਆ ਜਾਂਦੇ ਨੇ। ਜੋ ਬੱਬੂ ਹੁੰਦਾ ਇਹ ਉਸ ਔਰਤ ਨੂੰ ਲੈ ਕੇ Bathinda ਦੇ ਵਿੱਚ ਰਹਿਣ ਲੱਗ ਜਾਂਦਾ ਹੈ, ਪਰ ਜੋ ਉਸ ਔਰਤ ਦਾ ਪਰਿਵਾਰ ਹੁੰਦਾ ਉਹ ਲਗਾਤਾਰ ਇਸ ਦੀ ਭਾਲ ਕਰਦਾ ਹੈ, ਇਸ ਦੀ ਜਗ੍ਹਾ ਜਗ੍ਹਾ ਤੇ ਪੁੱਛਗਿੱਛ ਕਰਦਾ ਹੈ, ਜਗ੍ਹਾ ਜਗ੍ਹਾ ਤੇ ਪਤਾ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਆਖਰ ਨਿਰਮਲ ਸਿੰਘ ਬੱਬੂ ਇਸ ਔਰਤ ਨੂੰ ਲੈ ਕੇ ਗਿਆ ਤਾਂ ਗਿਆ ਕਿੱਥੇ। ਤੇ ਆਖਰ ਫਿਰ ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ Bathinda ਦੇ ਨੀਤਾ ਸਟਰੀਟ ਦੇ ਵਿੱਚ ਰਹਿੰਦਾ ਤੇ ਇਸ ਦੁਕਾਨ ਉੱਤੇ ਕੰਮ ਕਰਦਾ ਹੈ। ਤਾਂ ਜੋ ਇਸ ਔਰਤ ਦਾ ਬੇਟਾ ਹੁੰਦਾ ਉੱਨੀ ਸਾਲਾ ਸਰਤਾਜ, ਉਹ ਕਹਿੰਦਾ ਕਿ ਮੈਂ ਇਸ ਤੋਂ ਬਦਲਾ ਲਵਾਂਗਾ ਤੇ ਆਪਣੀ ਮਾਂ ਤੋਂ ਵੀ ਬਦਲਾ ਲਵਾਂਗਾ, ਮੇਰੀ ਬੇਇੱਜ਼ਤੀ ਹੋ ਗਈ। ਹੁਣ ਜਦੋਂ ਇਹਨਾਂ ਨੂੰ ਪਤਾ ਲੱਗਦਾ ਤਾਂ ਨਿਰਮਲ ਸਿੰਘ ਬੱਬੂ ਦੀ ਰੇਕੀ ਕੀਤੀ ਜਾਂਦੀ ਹੈ ਤੇ ਜੋ ਸਰਤਾਜ ਤੇ ਅੰਗਰੇਜ਼ ਹੁੰਦੇ ਨੇ ਇਹ ਮੱਧ ਪ੍ਰਦੇਸ਼ ਦੇ ਵਿੱਚੋਂ ਇੱਕ ਪਿਸਤੌਲ ਖਰੀਦਦੇ ਨੇ ਤੇ ਅਠਾਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਤਕਰੀਬਨ ਸ਼ਾਮ ਵੇਲੇ ਇੱਕ ਮੋਟਰਸਾਈਕਲ ਦਾ ਇੰਤਜ਼ਾਮ ਕਰਦੇ ਨੇ। ਮੋਟਰਸਾਈਕਲ ਦੇ ਉੱਤੇ ਇਹ ਦੋਨੋਂ ਸਵਾਰ ਹੁੰਦੇ ਨੇ। ਇੱਧਰ ਜੋ ਨਿਰਮਲ ਸਿੰਘ ਬੱਬੂ ਸੀ ਉਹ ਆਪਣੇ ਘਰ ਆ ਰਿਹਾ ਸੀ, ਐਕਟਿਵਾ ਦੇ ਪਿੱਛੇ ਬੈਠਾ ਸੀ ਤੇ ਇੱਧਰ ਜੋ ਅੰਗਰੇਜ਼ ਸਿੰਘ ਸੀ ਉਹ ਮੋਟਰਸਾਈਕਲ ਚਲਾ ਰਿਹਾ ਸੀ ਤੇ ਜੋ ਸਰਤਾਜ ਸਿੰਘ ਸੀ ਉਸ ਔਰਤ ਦਾ ਉੱਨੀ ਸਾਲਾ ਬੇਟਾ ਉਹ ਮੋਟਰਸਾਈਕਲ ਦੇ ਪਿੱਛੇ ਬੈਠਾ ਸੀ। ਤੇ ਜਦੋਂ ਹੀ ਇਹ ਐਕਟਿਵਾ ਦੇ ਕੋਲ ਇਹਨਾਂ ਦਾ ਮੋਟਰਸਾਈਕਲ ਆਉਂਦਾ ਹੈ ਤਾਂ ਜੋ ਸਰਤਾਜ ਸਿੰਘ ਹੁੰਦਾ ਹੈ ਉਹ ਨਿਰਮਲ ਸਿੰਘ ਬੱਬੂ ਦੇ ਮੱਥੇ ਉੱਤੇ ਗੋਲੀਆਂ ਮਾਰਦਾ ਹੈ, ਜਿਸ ਨਾਲ ਨਿਰਮਲ ਸਿੰਘ ਬੱਬੂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਇਹਨਾਂ ਦਾ ਅਗਲਾ ਸ਼ਿਕਾਰ ਉਹ ਔਰਤ ਸੀ, ਜਾਣੀ ਸਰਤਾਜ ਦੀ ਮਾਂ ਸੀ, ਕਿ ਉਸ ਨੂੰ ਵੀ ਇਹ ਮੌਤ ਦੇ ਘਾਟ ਉਤਾਰਨਗੇ। ਪਰ ਜਦੋਂ ਪੁਲਿਸ ਥੋੜ੍ਹੇ ਸਮੇਂ ਬਾਅਦ ਪੁਲਿਸ ਨੂੰ ਇਹ ਗੱਲ ਦਾ ਪਤਾ ਲੱਗਦਾ, ਇਸ ਕਹਾਣੀ ਦਾ ਪਤਾ ਲੱਗਦਾ, ਤਾਂ ਉਸ ਔਰਤ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ, ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਤੇ ਜੋ ਇਹ ਮੁਜਰਮ ਹੁੰਦੇ ਨੇ ਇਹਨਾਂ ਦੇ ਵਿੱਚੋਂ ਅੰਗਰੇਜ਼ ਸਿੰਘ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ। ਹੁਣ ਪੁਲਿਸ ਨੇ ਅੰਗਰੇਜ਼ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਜੋ ਸਰਤਾਜ ਸਿੰਘ ਆ ਉੱਨੀ ਸਾਲਾ, ਉਸ ਦੀ ਪੁਲਿਸ ਜਗ੍ਹਾ ਜਗ੍ਹਾ ਤੇ ਭਾਲ ਕਰ ਰਹੀ ਹੈ। ਮੱਧ ਪ੍ਰਦੇਸ਼ ਦੇ ਵਿੱਚ ਵੀ ਜਗ੍ਹਾ ਜਗ੍ਹਾ ਤੇ ਉਸ ਨੂੰ ਤਲਾਸ਼ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਸੋ ਪੁਲਿਸ ਦਾ ਕਹਿਣਾ ਕਿ ਜਲਦ ਹੀ ਉਹ ਜੋ ਦੂਸਰਾ ਦੋਸ਼ੀ ਹੈ ਸਰਤਾਜ ਸਿੰਘ, ਉਸ ਨੂੰ ਵੀ ਗ੍ਰਿਫਤਾਰ ਕਰ ਲਵੇਗੀ ਤੇ ਜੋ ਬਣਦੀ ਸਜ਼ਾ ਕੀ ਉਹ ਇਹਨਾਂ ਨੂੰ ਦਵਾਈ ਜਾਵੇਗੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਦੇਸ਼ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਆਸੇ-ਪਾਸੇ ਹੋ ਰਹੀਆਂ ਨੇ। ਕਿਵੇਂ ਇੱਕ ਤੀਹ ਸਾਲਾ ਮੁੰਡੇ ਨੇ ਚਾਲੀ ਸਾਲਾ ਔਰਤ ਦੇ ਪਿਆਰ ਦੇ ਵਿੱਚ ਪੈ ਕੇ ਇਹ ਜੋ ਕਦਮ ਹੁੰਦਾ ਚੱਕ ਲੈਂਦਾ ਹੈ। ਉਸ ਦਾ ਉੱਨੀ ਸਾਲਾਂ ਦਾ ਮੁੰਡਾ ਵੀ ਹੁੰਦਾ ਹੈ, ਪਰ ਉਹ ਔਰਤ ਨੇ ਵੀ ਇਹ ਨਹੀਂ ਸੋਚਿਆ ਕਿ ਮੇਰਾ ਜੋ ਮੁੰਡਾ ਹੈ ਉਹ ਮੇਰੇ ਬਰਾਬਰ ਦਾ ਹੈ, ਕੱਲ੍ਹ ਨੂੰ ਲੋਕ ਕੀ ਕਹਿਣਗੇ। ਉਹ ਇਹ ਸਾਰਾ ਕੁਝ ਪਿੱਛੇ ਛੱਡ ਕੇ ਤੀਹ ਸਾਲਾ ਨਿਰਮਲ ਸਿੰਘ ਬੱਬੂ ਦੇ ਨਾਲ ਗਵਾਲੀਅਰ ਦੇ ਵਿੱਚੋਂ ਭੱਜ ਆਉਂਦੀ ਹੈ ਤੇ Bathinda ਏ ਦੇ ਵਿੱਚ ਰਹਿਣ ਲੱਗ ਜਾਂਦੀ ਹੈ। ਪਰ ਜੋ ਮੁੰਡਾ ਹੁੰਦਾ ਉਸ ਨੂੰ ਇਹ ਗੱਲ ਗਵਾਰਾ ਨਹੀਂ ਹੁੰਦੀ, ਉਸ ਨੂੰ ਇਹ ਲੱਗਦਾ ਕਿ ਮੇਰੀ ਮਾਂ ਨੇ ਗਲਤ ਕੀਤਾ, ਉਸ ਉਸ ਦੀ ਇਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜਿਸ ਦੇ ਵਿੱਚ ਉਹ ਨਿਰਮਲ ਸਿੰਘ ਬੱਬੂ ਦਾ ਕਤਲ ਕਰ ਦਿੰਦਾ ਤੇ ਆਪਣੀ ਮਾਂ ਦਾ ਵੀ ਉਸਨੇ ਕਤਲ ਕਰ ਦੇਣਾ ਸੀ। ਪਰ ਮੌਕੇ ਤੇ ਪੁਲਿਸ ਨੂੰ ਜਦੋਂ ਇਸ ਕਹਾਣੀ ਦਾ ਪਤਾ ਲੱਗਦਾ ਤਾਂ ਪੁਲਿਸ ਉਸ ਦੀ ਮਾਂ ਨੂੰ ਬਚਾ ਲੈਂਦੀ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।